ਤਿੰਨ ਦਿਨਾਂ ਦੇ ਵਿਜੀਲੈਂਸ ਰਿਮਾਂਡ ਤੇ ਬਟਾਲਾ ਦੇ ਐਸਡੀਐਮ ਬਿਕਰਮਜੀਤ ਸਿੰਘ ਨੂੰ ਗੁਰਦਾਸਪੁਰ ਕੋਰਟ 'ਚ ਕੀਤਾ ਗਿਆ ਸੀ ਪੇਸ਼। ਰਿਸ਼ਵਤ ਲੈਣ ਦੇ ਇਲਜ਼ਾਮਾਂ ਤਹਿਤ ਹੋਈ ਹੈ ਗ੍ਰਿਫਤਾਰੀ। ਫਰੀਦਾਬਾਦ 'ਚ ਡਿੱਗੀ ਤਿੰਨ ਮੰਜ਼ਲਾ ਇਮਾਰਤ, ਤਾਸ਼ ਦੇ ਪੱਤਿਆਂ ਵਾਂਗ ਮਿੰਟਾਂ ਸਕਿੰਟਾਂ 'ਚ ਹੋਈ ਢੇਰੀ। ਕੁਝ ਦਿਨ ਪਹਿਲਾਂ ਹੀ ਬਣੀ ਸੀ ਇਮਾਰਤ, ਹਾਦਸੇ 'ਚ ਜਾਨੀ ਨੁਕਸਾਨ ਤੋਂ ਰਿਹਾ ਬਚਾਅ। ਬਟਾਲਾ 'ਚ ਮੋਬਾਈਲ ਸ਼ੋਰੂਮ ਤੇ ਫਾਇਰਿੰਗ ਦੀ ਸੀਸੀਟੀਵੀ ਆਈ ਸਾਹਮਣੇ, ਗੋਲੀ ਚਲਾਉਂਦੇ ਬਾਈਕ ਸਵਾਰ ਕੈਮਰੇ 'ਚ ਕੈਦ, ਗੋਲੀਆਂ ਲੱਗਣ ਨਾਲ ਟੁੱਟੇ ਸ਼ੋਰੂਮ ਦੇ ਸ਼ੀਸ਼ੇ। ਸੰਗਰੂਰ ਨਗਰ ਕੌਂਸਲ ਦੇ ਪ੍ਰਧਾਨ ਤੇ ਈਓ ਨੂੰ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਵੱਲੋਂ ਨੋਟਿਸ, ਕੂੜੇ ਦਾ ਸਹੀ ਨਿਪਟਾਰਾ ਨਾ ਹੋਣ ਤੇ ਚੁਰਾਸੀ ਲੱਖ ਦਾ ਜੁਰਮਾਨਾ। ਕਿਹਾ ਐਨਜੀਟੀ ਦੇ ਕਿਸੇ ਵੀ ਨਿਯਮ ਦੀ ਨਹੀਂ ਹੋ ਰਹੀ ਪਾਲਣਾ। ਚੰਡੀਗੜ੍ਹ 'ਚ ਬੀਜੇਪੀ ਦੇ ਮਹਿਲਾ ਮੋਰਚੇ ਦਾ ਵੱਡਾ ਪ੍ਰਦਰਸ਼ਨ, ਮਹਿਲਾਵਾਂ ਨੂੰ ਇੱਕ ਹਜ਼ਾਰ ਰੁਪਏ ਨਾ ਦੇਣ ਖਿਲਾਫ ਸੀਐਮ ਦੇ ਕੈਂਪ ਆਫਿਸ ਆਫਿਸ ਵੱਲ ਕੂਚ ਕਰਨ ਦੀ ਕੋਸ਼ਿਸ਼, ਪੁਲਿਸ ਨਾਲ ਧੱਕਾ ਮੁੱਕੀ, ਜੈਇੰਦਰ ਕੌਰ ਸਣੇ ਹਿਰਾਸਤ 'ਚ ਲਏ ਗਏ ਕਈ ਪ੍ਰਦਰਸ਼ਨਕਾਰੀ। ਬੀਜੇਪੀ ਦੇ ਰੋਸ ਮਾਰਚ ਤੇ ਆਪ ਨੇ ਚੱਕੇ ਸਵਾਲ, ਕਿਹਾ ਸਾਨੂੰ ਘੇਰਨ ਤੋਂ ਪਹਿਲਾਂ ਕੈਪਟਨ ਅਮਰਿੰਦਰ ਤੋਂ ਮੰਗੋ ਜਵਾਬ, ਕੈਪਟਨ ਸਰਕਾਰ ਵੇਲੇ ਕੀਤੇ ਵਾਅਦੇ ਕਰਵਾਏ ਯਾਦ। ਭ੍ਰਿਸ਼ਟ ਅਫਸਰਾਂ ਨੂੰ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੀ ਵਾਰਨਿੰਗ, ਕਿਹਾ ਛੱਡ ਦਿਓ ਪੁਰਾਣੀਆਂ ਆਦਤਾਂ ਜੋ ਪਿਛਲੀਆਂ ਸਰਕਾਰਾਂ 'ਚ ਕਰਦੇ ਸੀ, ਹੁਣ ਨਹੀਂ ਹੋਏਗਾ ਬਰਦਾਸ਼ਤ।
हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, News18 Punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਸਭ ਤੋਂ ਪਹਿਲਾਂ ਗੱਲ ਬਟਾਲਾ ਦੇ ਐਸਡੀਐਮ ਦੀ, ਜਿਨ੍ਹਾਂ ਨੂੰ ਤਿੰਨ ਦਿਨ ਦੇ ਵਿਜੀਲੈਂਸ ਰਿਮਾਂਡ ਤੇ ਭੇਜ ਦਿੱਤਾ ਗਿਆ। ਬਟਾਲਾ ਦੇ ਐਸਡੀਐਮ ਦੀ ਅੱਜ ਹੀ ਗ੍ਰਿਫਤਾਰੀ ਹੋਈ ਸੀ। ਬਿਕਰਮਜੀਤ ਸਿੰਘ ਜਿਹੜੇ ਬਟਾਲਾ ਦੇ ਐਸਡੀਐਮ ਸਨ, ਗੁਰਦਾਸਪੁਰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਅਦਾਲਤ ਨੇ ਬਿਕਰਮਜੀਤ ਸਿੰਘ ਦਾ ਤਿੰਨ ਦਿਨ ਦਾ ਰਿਮਾਂਡ ਦੇ ਦਿੱਤਾ। ਰਿਸ਼ਵਤ ਦੇ ਇਲਜ਼ਾਮ ਨੇ ਵਿਜੀਲੈਂਸ ਨੇ ਅਰੈਸਟ ਕੀਤੀ ਹੈ। ਚੌਦਾਂ ਲੱਖ ਰੁਪਏ ਉਹਨਾਂ ਦੇ ਘਰੋਂ ਰਿਕਵਰ ਵੀ ਹੋਏ ਨੇ ਜਦੋਂ ਵਿਜੀਲੈਂਸ ਨੇ ਰੇਡ ਕੀਤੀ। ਪੰਜਾਹ ਹਜ਼ਾਰ ਦੀ ਰਿਸ਼ਵਤ ਦਾ ਮਾਮਲਾ ਸੀ। ਪੰਜਾਹ ਹਜ਼ਾਰ ਦੀ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਤੇ ਸਾਢੇ ਤੇਰਾਂ ਲੱਖ ਰੁਪਏ ਦੀ ਉਹਨਾਂ ਦੇ ਘਰੋਂ ਰਿਕਵਰੀ ਹੋਈ ਹੈ। ਕੁੱਲ ਚੌਦਾਂ ਲੱਖ ਰੁਪਏ ਵਿਜੀਲੈਂਸ ਨੇ ਫੜੇ ਨੇ। ਦੋ ਘੰਟੇ ਤੱਕ ਵਿਜੀਲੈਂਸ ਨੇ ਉਹਨਾਂ ਦੀ ਸਰਕਾਰੀ ਰਿਹਾਇਸ਼ ਤੇ ਸਰਚ ਕੀਤੀ ਸੀ, ਰੇਡ ਕੀਤੀ ਸੀ। ਦਰਅਸਲ ਉਹਨਾਂ ਦੇ ਕੋਲ ਨਗਰ ਨਿਗਮ ਬਟਾਲਾ ਦੇ ਕਮਿਸ਼ਨਰ ਦਾ ਵੀ ਚਾਰਜ ਸੀ ਔਰ ਉੱਥੇ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਦੇ ਸਬੰਧ ਦੇ ਵਿੱਚ ਲਾਈਟ ਐਂਡ ਸਾਊਂਡ ਸ਼ੋਅ ਹੋਇਆ ਸੀ। ਉਸ ਸ਼ੋਅ ਦੇ ਦਾ ਜਿਨ੍ਹਾਂ ਦੇ ਕੋਲ ਠੇਕਾ ਸੀ, ਠੇਕੇਦਾਰ ਨੂੰ ਪੇਮੈਂਟ ਉਸ ਦੀ ਰਿਲੀਜ਼ ਕਰਨ ਦੇ ਬਦਲੇ ਦੇ ਵਿੱਚ ਦੱਸਿਆ ਜਾ ਰਿਹਾ ਕਿ ਇਹ ਪੈਸੇ ਮੰਗੇ ਗਏ ਸੀ ਔਰ ਰਿਸ਼ਵਤ ਦੀ ਇਹ ਰਕਮ ਲੈਂਦੇ ਹੋਏ ਵਿਜੀਲੈਂਸ ਨੇ ਐਸਡੀਐਮ ਨੂੰ ਰੰਗੇ ਹੱਥੀਂ ਦਬੋਚ ਲਿਆ।
ਵਿਜੀਲੈਂਸ ਜਿਹਨਾਂ ਦੱਸਿਆ ਵੀ ਜਿਹੜੇ ਬਿਕਰਮਜੀਤ ਸਿੰਘ ਪੰਥ ਜਿਹੜਾ ਸੀ ਬਟਾਲਾ ਨੂੰ ਕੱਲ ਪੀਸੀਐਸ ਅਫਸਰ ਨੂੰ ਰਿਸ਼ਵਤ ਲੈਂਦੇ ਰੰਗੇ ਹੱਥੀਂ ਫੜਿਆ ਸੀ, ਉਹਨਾਂ ਕੋਲ ਪੰਜਾਹ ਹਜ਼ਾਰ ਰੁਪਏ ਬਰਾਮਦ ਕੀਤਾ ਗਿਆ ਔਰ ਹੋਰ ਤੇਰਾਂ ਲੱਖ ਸਾਢੇ ਤੇਰਾਂ ਲੱਖ ਜਿਹੜਾ ਕੈਸ਼ ਬਰਾਮਦ ਕੀਤਾ ਗਿਆ ਸੀ। ਉਹ ਜਾਂਚ ਕੀਤੀ ਜਾ ਰਹੀ, ਲਿਸਟਾਂ ਦੇਖੀ ਜਾ ਰਹੀ ਵੀ ਕਿਹੜੇ ਜਿਹੜੇ ਪੈਸੇ ਕਿੱਥੋਂ ਕਿੱਥੋਂ ਆਏ ਨੇ। ਠੇਕੇਦਾਰਾਂ ਲਿਸਟਾਂ ਵੀ ਖੰਗਾਲੀ ਜਾ ਰਹੀਆਂ ਨੇ ਤੇ ਹੁਣ ਜਿਹੜਾ ਬਿਕਰਮਜੀਤ ਸਿੰਘ ਪੰਥ ਐਸਡੀਐਮ ਬਟਾਲਾ ਸੀ, ਉਹਨਾਂ ਦਾ ਤਿੰਨ ਦਿਨ ਦਾ ਰਿਮਾਂਡ ਮਿਲ ਗਿਆ। ਉਸ ਤੋਂ ਬਾਅਦ ਉਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾਏਗਾ, ਅਗਲੀ ਕਾਰਵਾਈ ਕੀਤੀ ਜਾਏਗੀ।
ਸੀ ਆਪਣੇ ਬਿਕਰਮਜੀਤ ਪੰਥੇ ਨੇ ਪੀਸੀਐਸ ਜਿਹੜੇ ਇੱਥੇ ਐਸਡੀਐਮ ਬਟਾਲਾ ਕਮ ਕਮਿਸ਼ਨਰ ਕਾਰਪੋਰੇਸ਼ਨ ਦਾ ਚਾਰਜ ਸੀ ਬਟਾਲਾ ਦਾ ਇਹਨਾਂ ਕੋਲ, ਇਹਨਾਂ ਨੂੰ ਕੱਲ ਵਿਜੀਲੈਂਸ ਨੇ ਰੈੱਡ ਹੈਂਡਡ ਟਰੈਪ ਕੀਤਾ ਸੀਗਾ ਕੱਲ ਰਾਤ ਨੂੰ, ਜਿਹ 'ਚ ਪੰਜਾਹ ਹਜ਼ਾਰ ਦਾ ਸਾਡਾ ਰੈੱਡ ਹੈਂਡਡ ਟਰੈਪ ਸੀਗਾ।
ਜੀ
ਪਰ ਜਦੋਂ ਅਸੀਂ ਮੌਕੇ 'ਤੇ ਟਰੈਪ ਕੀਤਾ ਤਾਂ ਉੱਥੇ ਤੇਰਾਂ ਕੁ ਲੱਖ ਦੇ ਅਰਾਊਂਡ ਹੋਰ ਸਪੌਂਟੇਨੀਅਸ ਮਨੀ ਸਾਨੂੰ ਮਿਲ ਗਈ ਜਿਹੜੀ ਸੁਸਪੀਸ਼ੀਅਸ ਸੀਗੀ, ਜਿਹਦੇ ਵਿੱਚ ਕੁਝ ਕਾਰਪੋਰੇਸ਼ਨ ਦੇ ਠੇਕੇਦਾਰਾਂ ਦੇ ਉੱਥੋਂ ਚੈੱਕ ਮਿਲੇ ਸਾਨੂੰ ਤੇ ਕੁਝ ਸਾਨੂੰ ਇੱਕ ਲਿਸਟ ਮਿਲੀ, ਉਹਨਾਂ ਨੋਟਾਂ ਦੇ ਨਾਲ ਬੰਡਲਾਂ ਦੇ ਨਾਲ ਇੱਕ ਇੱਕ ਲਿਸਟ ਬੱਝੀ ਹੋਈ ਸੀਗੀ। ਸੋ ਸਸਪੀਸ਼ੀਅਸ ਮਨੀ ਸੀ, ਉਹ ਮੌਕੇ 'ਤੇ ਰਿਕਵਰ ਕਰਕੇ ਤੇ ਇਹਨਾਂ ਦਾ ਅੱਜ ਅਸੀਂ ਮਾਨਯੋਗ ਕੋਰਟ ਦੇ ਵਿੱਚ ਰਿਮਾਂਡ ਸੀਕ ਕੀਤਾ ਸੀਗਾ। ਉਹਨਾਂ ਨੂੰ ਤਿੰਨ ਦਿਨ ਦਾ ਰਿਮਾਂਡ ਮੰਗਲਵਾਰ ਤੱਕ ਦਾ ਸਾਨੂੰ ਗ੍ਰਾਂਟ ਕੀਤਾ ਹੈ।
ਸਰ, ਕੀ ਜਿਹੜੇ ਪੈਸੇ ਹੋਰ ਮਿਲੇ ਉਹ ਪਤਾ ਲੱਗਾ ਕਿੱਥੋਂ ਲਏ ਸੀ? ਉਹ ਰਿਸ਼ਵਤ ਦੇ ਪੈਸੇ ਜੀ?
ਉਹ ਅਜੇ ਇਨੀਸ਼ੀਅਲ ਪ੍ਰਾਇਮਰੀ ਇਨਵੈਸਟੀਗੇਸ਼ਨ ਜਿਹੜੀ ਬਿਲਕੁਲ ਇਨੀਸ਼ੀਅਲ ਸਟੇਜ ਤੇ ਆ ਤੇ ਅਜੇ ਮਤਲਬ ਜੋ ਸਾਨੂੰ ਠੇਕੇਦਾਰਾਂ ਦੀ ਲਿਸਟ ਮਿਲੀ ਹੈ, ਚੈੱਕ ਮਿਲੇ ਆ, ਉਹ ਅਸੀਂ ਵੈਰੀਫਾਈ ਕਰ ਰਹੇ ਹੈਗੇ ਆ ਤੇ ਜਿਹੜੀ ਬਾਕੀ ਤੇਰਾਂ ਲੱਖ ਰੁਪਏ ਉਹਦੀ ਪੁੱਛਗਿੱਛ ਆਪਾਂ ਕਰ ਰਹੇ ਹੈਗੇ ਆ।
ਸਰ, ਹੋਰ ਵੀ ਆਰੋਪ ਲਾ ਰਹੇ ਇੱਥੇ ਕਾਮਗਰੀ ਕੌਂਸਲ ਵੀ ਜਿਹੜੇ ਕਮਿਸ਼ਨ ਟੈਂਡਰ ਹੁੰਦੇ ਸੀ ਉਹਨਾਂ ਵਿੱਚ ਕਈ ਟੈਂਡਰ ਹੁੰਦਾ ਅੱਠ ਨੌ ਪਰਸੈਂਟ ਘੱਟ ਹੈ, ਕਹਿੰਦੇ ਜੀ ਪੂਰੇ ਜ਼ੀਰੋ ਪਰਸੈਂਟ ਦੇ ਕਰਾਉਂਦੇ ਨੇ ਟਾਸ ਪਾ ਕੇ, ਉੱਥੇ ਹੋਰ ਵੀ ਆਰੋਪ ਲਾ ਰਹੇ ਐਮਸੀ ਅੰਦਰ।
ਉਹ ਦੇਖੋ, ਜਿਹੜਾ ਵੀ ਕੋਈ ਆਏਗਾ ਉਸ ਚੀਜ਼ ਨੂੰ ਵੈਰੀਫਾਈ ਕਰਾਂਗੇ। ਅਜੇ ਤਾਂ ਕੱਲ੍ਹ ਰਾਤ ਦਾ ਅਰਾਊਂਡ ਡੇਢ ਵਜੇ ਇਹਨਾਂ ਦੀ ਅਰੈਸਟ ਪਾਈ ਹੈ ਰਾਤ ਤੇ ਅਜੇ ਮਤਲਬ ਬਿਲਕੁਲ ਇਨੀਸ਼ੀਅਲ ਸਟੇਜ ਇਨਵੈਸਟੀਗੇਸ਼ਨ।
ਹੋਰ ਵੀ ਅਧਿਕਾਰੀ ਇੱਥੇ ਆਉਣਗੇ ਸਰ ਇਸ ਵਿੱਚ?
ਨਹੀਂ, ਅਜੇ ਕੁਝ ਨਹੀਂ ਕਿਹਾ ਜਾ ਸਕਦਾ ਜੀ, ਅਜੇ ਤਾਂ ਅਸੀਂ ਮਤਲਬ ਇਹਨਾਂ ਦੀ ਪੁੱਛਗਿੱਛ ਤੇ ਫੋਕਸ ਕਰ।
ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸੰਗਤ ਨੂੰ ਸੱਦਾ ਦਿੱਤਾ ਗਿਆ ਹੈ, ਖਾਸ ਸੱਦਾ ਦਿੱਤਾ ਹੈ ਸ਼ਹੀਦੀ ਸਮਾਗਮਾਂ ਦੇ ਵਿੱਚ ਸ਼ਾਮਲ ਹੋਣ ਦੇ ਲਈ। ਉਹਨਾਂ ਨੇ ਟਵੀਟ ਕੀਤਾ ਹੈ ਕਿ ਸ਼੍ਰੀ ਅਨੰਦਪੁਰ ਸਾਹਿਬ 'ਚ ਤੇਈ ਤੋਂ ਪੱਚੀ ਨਵੰਬਰ ਤੱਕ ਸਮਾਗਮ ਕਰਵਾਏ ਜਾ ਰਹੇ ਨੇ ਔਰ ਸਾਰੀ ਸੰਗਤ ਇਹਨਾਂ ਸਮਾਗਮਾਂ ਦਾ ਹਿੱਸਾ ਬਣੇ। ਬਕਾਇਦਾ ਉਹਨਾਂ ਵੱਲੋਂ ਖਾਸ ਸੱਦਾ ਦਿੱਤਾ ਗਿਆ ਹੈ ਸੰਗਤ ਨੂੰ, ਪੰਜਾਬ ਦੇ ਲੋਕਾਂ ਨੂੰ, ਦੇਸ਼ ਵਿਦੇਸ਼ ਤੋਂ ਲੋਕਾਂ ਨੂੰ ਕਿ ਇਹ ਜਿਹੜੇ ਸਮਾਗਮ ਪੰਜਾਬ ਸਰਕਾਰ ਕਰਵਾ ਰਹੀ ਹੈ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਤੇਈ ਤੋਂ ਪੱਚੀ ਨਵੰਬਰ ਤੱਕ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਸਾਰੀ ਸੰਗਤ ਇਹਨਾਂ ਸਮਾਗਮਾਂ ਦੇ ਵਿੱਚ ਆਪਣੀ ਹਾਜ਼ਰੀ ਲਵਾਵੇ, ਗੁਰੂ ਘਰ ਨਤਮਸਤਕ ਹੋਵੇ।
ਸਾਰਿਆਂ ਨੂੰ ਸੱਦਾ ਦਿੰਨਾ ਕਿ ਆਓ ਆਪਾਂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਤਿੰਨ ਸੌ ਪੰਜਾਹਵੀਂ ਸ਼ਹੀਦੀ ਸ਼ਤਾਬਦੀ ਜਿਹੜੀ ਹੈ, ਜੋ ਕਿ ਅਨੰਦਪੁਰ ਸਾਹਿਬ ਵਿਖੇ ਤੇਈ, ਚੌਵੀ, ਪੱਚੀ ਨਵੰਬਰ ਨੂੰ ਮਨਾਈ ਜਾ ਰਹੀ ਹੈ, ਉਹਦਾ ਹਿੱਸਾ ਬਣੀਏ, ਉੱਥੇ ਆ ਕੇ ਨਤਮਸਤਕ ਹੋਈਏ, ਸਜਦਾ ਕਰੀਏ। ਉੱਥੇ ਤੇਈ, ਚੌਵੀ, ਪੱਚੀ ਤਰੀਕ ਨੂੰ ਲਾਈਟ ਐਂਡ ਸਾਊਂਡ, ਢਾਡੀ ਕਵਿਸ਼ਰ, ਅਲੌਕਿਕ ਕੀਰਤਨ, ਸਰਵ ਧਰਮ ਸੰਮੇਲਨ, ਹੋਰ ਬਹੁਤ ਕੁਝ ਸਾਡੇ ਇਤਿਹਾਸ ਨਾਲ, ਸਾਡੇ ਵਿਰਸੇ ਨਾਲ, ਸਾਡੇ ਧਰਮ ਨਾਲ ਜੁੜਿਆ ਹੋਇਆ ਤੁਹਾਨੂੰ ਦੇਖਣ ਸੁਣਨ ਨੂੰ ਮਿਲੂਗਾ।
ਭ੍ਰਿਸ਼ਟ ਅਫਸਰਾਂ ਨੂੰ ਸਿਹਤ ਮੰਤਰੀ ਡਾਕਟਰ ਬਲਬੀਰ ਦੀ ਵਾਰਨਿੰਗ, ਕਿਹਾ ਛੱਡ ਦਿਓ ਪੁਰਾਣੀਆਂ ਆਦਤਾਂ, ਜੋ ਪਿਛਲੀਆਂ ਸਰਕਾਰਾਂ 'ਚ ਕਰਦੇ ਸੀ ਉਹ ਹੁਣ ਨਹੀਂ ਹੋਏਗਾ ਬਰਦਾਸ਼ਤ। ਪਾਵਰਕਾਮ ਦੇ ਦੋ ਬਿਜਲੀ ਖਰੀਦ ਸਮਝੌਤੇ ਮੁਲਤਵੀ, ਬੋਰਡ ਆਫ ਡਾਇਰੈਕਟਰਜ਼ ਨੇ ਲਿਆ ਫੈਸਲਾ, ਸਮਝੌਤੇ ਪੋਸਟਪੋਨ ਕਰਨ ਦੇ ਨਾਲ ਜਾਂਚ ਦੇ ਵੀ ਹੁਕਮ। ਅਨੰਦਪੁਰ ਸਾਹਿਬ ਨੂੰ ਨਵਾਂ ਜ਼ਿਲ੍ਹਾ ਬਣਾਉਣ ਦੀਆਂ ਚਰਚਾਵਾਂ ਤੇ ਗਰਮਾਈ ਸਿਆਸਤ, ਕਾਂਗਰਸ 'ਚ ਹੀ ਦੋ ਰਾਏ, ਬਰਿੰਦਰ ਢਿੱਲੋਂ ਵੱਲੋਂ ਵਿਰੋਧ ਤਾਂ ਚੰਨੀ ਬੋਲੇ ਸਾਨੂੰ ਨਹੀਂ ਕੋਈ ਇਤਰਾਜ਼। ਸੰਗਰੂਰ ਦੇ ਦਿੜਬਾ 'ਚ ਖਜ਼ਾਨਾ ਮੰਤਰੀ ਹਰਪਾਲ ਚੀਮਾ ਨੇ ਸੱਤਰ ਜ਼ਰੂਰਤਮੰਦ ਪਰਿਵਾਰਾਂ ਨੂੰ ਨਵੇਂ ਘਰਾਂ ਲਈ ਵੰਡੇ ਸੈਂਕਸ਼ਨ ਲੈਟਰ, ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਵੰਡੇ ਪੈਸੇ। ਸੰਗਰੂਰ 'ਚ ਕੈਬਨਿਟ ਮੰਤਰੀ ਬਰਿੰਦਰ ਗੋਇਲ ਨੇ ਡਿਚ ਡਰੇਨ ਦਾ ਰੁਕਿਆ ਕੰਮ ਮੁੜ ਤੋਂ ਕਰਵਾਇਆ ਸ਼ੁਰੂ, ਪੰਦਰਾਂ ਕਰੋੜ ਦੀ ਲਾਗਤ ਨਾਲ ਮੁਕੰਮਲ ਹੋਣਾ ਹੈ ਕਾਰਜ। ਸੁਨਾਮ 'ਚ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਖੇਡ ਮੈਦਾਨਾਂ ਦਾ ਰੱਖਿਆ ਨੀਂਹ ਪੱਥਰ, ਗਿਆਰਾਂ ਪਿੰਡਾਂ 'ਚ ਪੰਜ ਕਰੋੜ ਦੀ ਲਾਗਤ ਨਾਲ ਬਣਨਗੇ ਪਲੇਗਰਾਊਂਡ। ਸਾਂਬਾ ਦੀ ਭਾਰਤ ਪਾਕਿਸਤਾਨ ਸਰਹੱਦ ਤੇ ਦਿਖਿਆ ਪਾਕਿਸਤਾਨੀ ਡਰੋਨ, ਤਿੰਨ ਮਿੰਟ ਤੱਕ ਭਾਰਤੀ ਸੀਮਾ 'ਚ ਰਹਿਣ ਤੋਂ ਬਾਅਦ ਮੁੜਿਆ ਵਾਪਸ, ਸੁਰੱਖਿਆ ਬਲਾਂ ਤੇ ਨੇ ਇਲਾਕੇ ਚਲਾਇਆ ਸਰਚ ਆਪਰੇਸ਼ਨ। ਫਿਰੋਜ਼ਪੁਰ 'ਚ ਪੰਜਾਹ ਕਿਲੋ ਹੈਰੋਇਨ ਸਮੇਤ ਨਸ਼ਾ ਤਸਕਰ ਗ੍ਰਿਫਤਾਰ, ਢਾਈ ਸੌ ਕਰੋੜ ਤੋਂ ਜ਼ਿਆਦਾ ਦੱਸੀ ਜਾ ਰਹੀ ਕੀਮਤ, ਪਾਕਿਸਤਾਨ ਤੋਂ ਮੰਗਵਾਈ ਗਈ ਸੀ ਡਰੱਗਸ ਦੀ ਵੱਡੀ ਖੇਪ। ਫਿਰੋਜ਼ਪੁਰ ਸਰਹੱਦ ਤੇ ਡਰੋਨ, ਆਈਸ ਡਰੱਗ ਤੇ ਪਿਸਤੌਲ ਤੇ ਪਾਰਟਸ ਬਰਾਮਦ, ਪਿੰਡ ਛਾਂਗਾ ਰਾਏ ਨੇੜੇ ਖੇਤਾਂ 'ਚ ਲੁਕਾਇਆ ਇੱਕ ਪਿਸਤੌਲ ਵੀ ਫੜਿਆ, ਪੁਲਿਸ ਨੇ ਇਲਾਕੇ 'ਚ ਚਲਾਇਆ ਸਰਚ ਆਪਰੇਸ਼ਨ। ਅੰਤਰਰਾਸ਼ਟਰੀ ਹਥਿਆਰ ਤਸਕਰੀ ਰੈਕੇਟ ਦਾ ਪਰਦਾਫਾਸ਼, ਹਥਿਆਰਾਂ ਦੀ ਖੇਪ ਸਣੇ ਚਾਰ ਤਸਕਰ ਫੜੇ, ਡਰੋਨ ਰਾਹੀਂ ਪਾਕਿਸਤਾਨ ਤੋਂ ਮੰਗਵਾਏ ਸੀ ਹਥਿਆਰ। ਮੋਗਾ ਦੀ ਸਸਪੈਂਡਡ ਏਡੀਸੀ ਖਿਲਾਫ ਵਿਜੀਲੈਂਸ ਨੇ ਦਰਜ ਕੀਤਾ ਕੇਸ, ਭ੍ਰਿਸ਼ਟਾਚਾਰ ਦੇ ਮਾਮਲੇ 'ਚ ਐਕਸ਼ਨ, ਜ਼ਮੀਨ ਐਕਵਾਇਰ ਦੇ ਮਾਮਲੇ 'ਚ ਤਿੰਨ ਕਰੋੜ ਦੀ ਹੇਰਾਫੇਰੀ ਦੇ ਇਲਜ਼ਾਮ। ਚੰਡੀਗੜ੍ਹ ਨਗਰ ਨਿਗਮ ਸਾਹਮਣੇ ਕਰਮਚਾਰੀਆਂ ਦੀ ਗੁੰਡਾਗਰਦੀ, ਸੈਕਟਰ ਸਤਾਰਾਂ ਦੇ ਦਫ਼ਤਰ ਨੇੜੇ ਪਾਰਕਿੰਗ ਫੀਸ ਨੂੰ ਲੈ ਕੇ ਦੋ ਬਾਈਕ ਸਵਾਰਾਂ ਨਾਲ ਉਲਝੇ ਨਿਗਮ ਦੇ ਕਰਮਚਾਰੀ, ਦੋਨਾਂ ਦੀ ਕੀਤੀ ਬੁਰੀ ਤਰ੍ਹਾਂ ਕੁੱਟਮਾਰ। ਪੰਜਾਬ ਦੀਆਂ ਤਿੰਨ ਪ੍ਰਮੁੱਖ ਯੂਨੀਵਰਸਿਟੀਆਂ ਨੂੰ ਸਾਂਝੇ ਕੈਲੰਡਰ ਦੇ ਤਹਿਤ ਕੰਮ ਕਰਨ ਦੇ ਦਿਸ਼ਾ ਨਿਰਦੇਸ਼, ਐਡਮਿਨ ਐਡਮਿਸ਼ਨ ਪ੍ਰੀਖਿਆਵਾਂ ਤੇ ਛੁੱਟੀਆਂ ਦਾ ਇੱਕੋ ਹੋਏਗਾ ਸਮਾਂ। ਦਿੱਲੀ ਤੇ ਅੰਮ੍ਰਿਤਸਰ ਤੋਂ ਕਾਬੁਲ ਲਈ ਕਾਰਗੋ ਦੀ ਸੇਵਾ ਜਲਦ ਹੋਏਗੀ ਸ਼ੁਰੂ, ਦੋਵਾਂ ਦੇਸ਼ਾਂ ਵਿਚਾਲੇ ਵਪਾਰਕ ਕੰਮਾਂ ਤੇ ਬਣ ਸਕਦੀ ਹੈ ਸਹਿਮਤੀ, ਕਾਬੁਲ ਨੇ ਭਾਰਤੀ ਕੰਪਨੀਆਂ ਨੂੰ ਨਿਵੇਸ਼ ਦਾ ਦਿੱਤਾ ਹੈ ਸੱਦਾ। ਜੱਜਾਂ ਦੀ ਰਿਹਾਇਸ਼ ਤੇ ਪੰਜਾਬ ਸਰਕਾਰ ਨੂੰ ਹਾਈ ਕੋਰਟ ਦੀ ਫਟਕਾਰ, ਹਾਈ ਕੋਰਟ ਨੇ ਸਥਾਈ ਘਰ ਨਾ ਮਿਲਣ ਨੂੰ ਦੱਸਿਆ ਚਿੰਤਾਜਨਕ, ਮੋਗਾ, ਮੋਹਾਲੀ ਤੇ ਪਠਾਨਕੋਟ ਦੇ ਜ਼ਿਲ੍ਹਾ ਤੇ ਸੈਸ਼ਨ ਜੱਜ ਦੀ ਰਿਹਾਇਸ਼ ਦਾ ਹੈ ਮਾਮਲਾ। ਹੁਣ ਸਤਾਈ ਨਵੰਬਰ ਤੱਕ ਚੱਲੇਗਾ ਹਰਿਆਣਾ ਪੁਲਿਸ ਦਾ ਆਪਰੇਸ਼ਨ ਟਰੈਕ ਡਾਊਨ, ਹੁਣ ਤੱਕ ਚਾਰ ਹਜ਼ਾਰ ਤੋਂ ਵੱਧ ਬਦਮਾਸ਼ਾਂ ਦੀ ਗ੍ਰਿਫਤਾਰੀ, ਇੱਕ ਸੌ ਚੌਦਾਂ ਕਰੋੜ ਦੀ ਗੈਰ ਕਾਨੂੰਨੀ ਜਾਇਦਾਦ ਦੀ ਕੀਤੀ ਗਈ ਪਛਾਣ। ਨਗਰ ਕੌਂਸਲ ਦੇ ਪ੍ਰਧਾਨ ਤੇ ਈਓ ਨੂੰ ਨੋਟਿਸ ਭੇਜਿਆ ਹੈ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਨੇ। ਕੂੜੇ ਦਾ ਸਹੀ ਨਿਪਟਾਰਾ ਨਾ ਹੋਣ ਦੇ ਚੱਲਦੇ ਪੋਲਿਊਸ਼ਨ ਕੰਟਰੋਲ ਬੋਰਡ ਵੱਲੋਂ ਨਗਰ ਕੌਂਸਲ ਨੂੰ ਚੁਰਾਸੀ ਲੱਖ ਦਾ ਜੁਰਮਾਨਾ ਲਾਇਆ ਗਿਆ ਹੈ।
ਪੋਲਿਊਸ਼ਨ ਬੋਰਡ ਨੇ ਕਿਹਾ ਕਿ ਐਨਜੀਟੀ ਦੇ ਕਿਸੇ ਨਿਯਮ ਦੀ ਪਾਲਣਾ ਨਹੀਂ ਹੋ ਰਹੀ। ਨਗਰ ਕੌਂਸਲ ਦੇ ਪ੍ਰਧਾਨ ਤੇ ਈਓ ਨੂੰ ਤਲਬ ਕੀਤਾ ਗਿਆ ਹੈ। ਅਠਾਈ ਨਵੰਬਰ ਨੂੰ ਉਹਨਾਂ ਨੂੰ ਆਪਣਾ ਸਪਸ਼ਟੀਕਰਨ ਦੇਣ ਨੂੰ ਕਿਹਾ ਗਿਆ ਹੈ। ਬਡਰੁੱਖਾਂ ਪਿੰਡ ਦੀ ਜ਼ਮੀਨ ਤੇ ਇਹ ਕੂੜੇ ਦਾ ਡੰਪ ਬਣਿਆ ਹੋਇਆ ਹੈ।
ਪੋਲਿਊਸ਼ਨ ਕੰਟਰੋਲ ਬੋਰਡ ਦੇ ਵੱਲੋਂ ਸ਼ਹਿਰ ਸੰਗਰੂਰ ਦੇ ਕੂੜੇ ਦੀ ਸਹੀ ਤਰੀਕੇ ਦੇ ਨਾਲ ਸੰਭਾਲ ਨਾ ਕਰਨ ਦੇ ਉੱਪਰ ਈਓ ਸੰਗਰੂਰ ਨੂੰ ਅਤੇ ਨਗਰ ਕੌਂਸਲ ਨੂੰ ਨੋਟਿਸ ਭੇਜਿਆ ਗਿਆ। ਚੁਰਾਸੀ ਲੱਖ ਰੁਪਏ ਦਾ ਜੁਰਮਾਨਾ ਕੀਤਾ ਗਿਆ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ ਅਸੀਂ ਸੰਗਰੂਰ ਦੇ ਉਹ ਡੰਪ ਦੇ ਵਿੱਚ ਮੌਜੂਦ ਹਾਂ, ਜਿੱਥੇ ਤੁਹਾਨੂੰ ਕੂੜੇ ਦੇ ਵੱਡੇ ਵੱਡੇ ਢੇਰ ਦਿਖਾਈ ਦੇ ਰਹੇ ਨੇ। ਇਹ ਤੁਹਾਨੂੰ ਕੂੜੇ ਦੇ ਪਹਾੜ ਦਿਖਾਈ ਦਿੰਦੇ ਹੋਣਗੇ, ਪਰ ਇਹ ਪਹਾੜਾਂ ਦੇ ਵਾਂਗ ਕੂੜਾ ਇੱਥੇ ਰੂਲਾਂ ਦੇ ਮੁਤਾਬਕ ਨਹੀਂ ਸੁੱਟਿਆ ਜਾ ਸਕਦਾ। ਇਹਨੂੰ ਸੁੱਕੇ ਕੂੜੇ ਨੂੰ, ਗਿੱਲੇ ਕੂੜੇ ਨੂੰ ਅਲੱਗ-ਅਲੱਗ ਰੱਖਣਾ ਹੁੰਦਾ। ਜਿਹੜੀ ਇਹ ਡੰਪ ਬਣਾਇਆ ਹੋਇਆ, ਇਹਦੀ ਪੂਰੇ ਸਹੀ ਤਰੀਕੇ ਨਾਲ ਚਾਰ ਦੀਵਾਰੀ ਕਰਨੀ ਹੁੰਦੀ ਆ ਤੇ ਕਿਸੇ ਵੀ ਤਰੀਕੇ ਦੇ ਨਾਲ ਇੱਥੇ ਅੱਗ ਨਹੀਂ ਲੱਗ ਸਕਦੀ। ਤਾਂ ਕਿਸੇ ਵੀ ਤਰੀਕੇ ਦੇ ਕੋਈ ਵੀ ਰੂਲ ਜਿਹੜੇ ਹੈਗੇ ਨੇ, ਉਹ ਨਗਰ ਕੌਂਸਲ ਸੰਗਰੂਰ ਦੇ ਵੱਲੋਂ ਨਹੀਂ ਮੰਨੇ ਜਾ ਰਹੇ। ਹਰ ਇੱਕ ਜਿਹੜੀ ਕਾਨੂੰਨ ਹੈਗੀ ਆ, ਉਹਦੀਆਂ ਧੱਜੀਆਂ ਉਡਾਈ ਉਡਾਈਆਂ ਜਾ ਰਹੀਆਂ ਨੇ। ਤਾਂ ਸਾਡੇ ਨਾਲ ਸ਼ਹਿਰ ਸੰਗਰੂਰ ਦੇ ਚਿੰਤਤ ਵਿਅਕਤੀ ਹੈਗੇ ਨੇ, ਐਡਵੋਕੇਟ ਨੇ ਅਲੱਗ-ਅਲੱਗ, ਜਿਹੜੇ ਲਗਾਤਾਰ ਇਸ ਮੁੱਦੇ ਨੂੰ ਲੈ ਕੇ ਜਿਨ੍ਹਾਂ ਦੇ ਵੱਲੋਂ ਕੰਪਲੇਂਟਸ ਕੀਤੀਆਂ ਗਈਆਂ ਨੇ ਤੇ ਹੁਣ ਜਾ ਕੇ ਨਗਰ ਕੌਂਸਲ ਸੰਗਰੂਰ ਨੂੰ ਨੋਟਿਸ ਆਇਆ ਤੇ ਚੁਰਾਸੀ ਲੱਖ ਰੁਪਏ ਦਾ ਵੱਡਾ ਜੁਰਮਾਨਾ ਵੀ ਕੀਤਾ ਗਿਆ। ਗੱਲਬਾਤ ਕਰਦੇ ਹਾਂ। ਸਰ, ਇਹ ਹਾਲਾਤਾਂ ਦੇ ਵਿੱਚ ਜਿੱਥੇ ਅਸੀਂ ਖੜ੍ਹ ਕੇ ਕਵਰ ਕਰ ਰਹੇ ਹਾਂ, ਹਰ ਇੱਕ ਤਸਵੀਰ ਸਾਡੇ ਦਰਸ਼ਕਾਂ ਨੂੰ ਦਿਖਾ ਰਹੇ ਹਾਂ, ਇੱਥੇ ਖੜ੍ਹਨਾ ਵੀ ਮੁਸ਼ਕਿਲ ਆ, ਕੀ ਕਹਿਣਾ ਚਾਹੋਗੇ?
ਇਹ ਨਾ ਜੀ ਲੋਕਾਂ ਦਾ ਜਿਹੜਾ ਜੀਵਨ ਹੈ ਉਹਨੂੰ ਨਰਕ ਦੀ ਤਰ੍ਹਾਂ ਬਣਾਉਣ ਦੇ ਵਿੱਚ ਮਿਊਨਿਸਪਲ ਕੌਂਸਲ ਦੀ ਪੂਰੀ ਕੰਟਰੀਬਿਊਸ਼ਨ ਹੈ। ਐਫ ਆਈ ਆਰ ਹੋਣੀ ਚਾਹੀਦੀ ਹੈ ਜਿਹੜੇ ਇਹਦੇ ਦੋਸ਼ੀ ਨੇ। ਪੂਰੇ ਦੇ ਪੂਰੇ ਜਿਹੜੇ ਕਾਨੂੰਨ ਨੇ ਜਾਂ ਜਿਹੜੇ ਇਹਦੇ ਪ੍ਰਤੀ ਰੂਲ ਬਣੇ ਹੋਏ ਆ, ਸਾਰੇ ਦੇ ਸਾਰੇ ਤਾਕ ਤੇ ਰੱਖੇ ਹੋਏ ਨੇ। ਐ ਸਮਝ ਲਓ ਵੀ ਜੇ ਸੌ ਇਹਦੇ ਲਈ ਧਾਰਾ ਬਣਦੀਆਂ ਤਾਂ ਇੱਕ ਨੂੰ ਛੱਡ ਕੇ ਨੜਿਨਵੇਂ ਦਾ ਉਲੰਘਣ ਹੋ ਰਿਹਾ। ਔਰ ਇਹ 'ਚ ਇੰਟਰਸਟਿੰਗ ਚੀਜ਼ ਕੀ ਹੈ ਕਿ ਇਹ ਜਿਹੜੇ ਦੂਜੇ ਇਹਨਾਂ ਤੇ ਵਾਚ ਡੌਗ ਨੇ ਜਾਂ ਜਿਨ੍ਹਾਂ ਦੀ ਸੁਪਰਵਿਜ਼ਨ ਹੋਣੀ ਹੈ, ਉਹਨਾਂ ਨੂੰ ਵੀ ਇਹ ਪਤਾ ਹੈ ਔਰ ਉਹਨਾਂ ਦੀ ਨਿਗਾਹ 'ਚ ਵੀ ਹੈ ਔਰ ਉਹ ਮੰਨਦੇ ਵੀ ਹੈ ਵੀ ਇਹ ਹੈ।
ਕਹਿ ਸਕਦੇ ਹਾਂ ਵੀ ਵੱਡੇ ਤੋਂ ਵੱਡੇ, ਛੋਟੇ ਤੋਂ ਛੋਟੇ ਪ੍ਰਸ਼ਾਸਨਿਕ ਅਧਿਕਾਰੀ ਨੂੰ ਪਤਾ ਵਿਧਾਇਕਾਂ ਨੂੰ ਪਤਾ, ਮੰਤਰੀਆਂ ਨੂੰ ਪਤਾ।
ਜੀ, ਜੀ ਪਤਾ ਹੈ ਸਭ ਨੂੰ, ਪਰ ਕਰਨਾ ਨਹੀਂ ਚਾਹੁੰਦੇ। ਜਾਂ ਤਾਂ ਇੱਛਾ ਸ਼ਕਤੀ ਦੀ ਕਮੀ ਹੈ, ਪਤਾ ਨਹੀਂ ਇਹਨਾਂ ਦੇ ਦਿਮਾਗ 'ਚ ਕੀ ਹੈ। ਇਸ ਇਸ਼ੂ ਨੂੰ ਲੋਕਾਂ ਦੇ ਜਿਹੜੇ ਲਈ ਸਭ ਤੋਂ ਇੰਪੋਰਟੈਂਟ ਹੈ, ਉਹਨੂੰ ਇਸ਼ੂ ਹੀ ਨਹੀਂ ਸਮਝਿਆ ਜਾ ਰਿਹਾ। ਹੁਣ ਤੁਸੀਂ ਦੇਖ ਲਓ ਆਪਾਂ ਖੜੇ ਹਾਂ, ਕਿਸ ਤਰ੍ਹਾਂ ਮੱਖੀਆਂ ਤੁਹਾਨੂੰ ਬਾਰ-ਬਾਰ ਭਜਾਣੀਆਂ ਪੈ ਰਹੀਆਂ। ਇਹਦੇ ਲਈ ਪੂਰਾ ਸਾਈਟ ਦੇ ਲਈ ਕਾਨੂੰਨ ਬਣਿਆ ਹੋਇਆ ਹੈ। ਕਾਨੂੰਨ ਕਹਿੰਦਾ ਕਿ ਜਿਹੜਾ ਵੇਸਟ ਹੈ ਅਨਸੈਗਰੀਗੇਟਡ ਹੋਊਗਾ। ਇੱਥੇ ਤੁਸੀਂ ਦੇਖ ਸਕਦੇ ਹੋ ਵੀ ਅਨਸੈਗਰੀਗੇਟਡ ਨਹੀਂ ਹੈ। ਮਿਊਨਿਸਪਲ ਕੌਂਸਲ ਕਹਿੰਦੀ ਹੈ ਆਪਣਾ ਹਾਂ, ਜਿਹੜੀ ਮਿਊਨਿਸਪਲ ਕੌਂਸਲ ਦਾ ਡਿਸਟ੍ਰਿਕਟ ਇਨਵਾਇਰਨਮੈਂਟ ਪਲਾਨ ਹੈ, ਉਹ ਕਹਿੰਦਾ ਜੀ ਪੈਂਹਠ ਪਰਸੈਂਟ ਅਸੀਂ ਜਿਹੜੀ ਕਲੈਕਸ਼ਨ ਹੈ ਉਹ ਸੈਗਰੀਗੇਟ ਕਰਦੇ ਹਾਂ, ਜਦ ਕਿ ਐਕਚੁਅਲ 'ਚ ਤੁਹਾਨੂੰ ਪਤਾ ਹੈ ਕੀ ਹੋ ਰਿਹਾ।
ਮਿਕਸ ਆ ਸਾਰਾ।
ਤੇ ਖਬਰ ਫਿਰੋਜ਼ਪੁਰ ਤੋਂ, ਜਿੱਥੇ ਵੱਡੀ ਡਰੱਗ ਰਿਕਵਰੀ ਹੋਈ ਹੈ। ਢਾਈ ਸੌ ਕਰੋੜ ਤੋਂ ਜ਼ਿਆਦਾ ਦੀ ਕੀਮਤ ਦੀ ਹੈਰੋਇਨ ਫੜੀ ਗਈ ਹੈ। ਏਐਨਟੀਐਫ ਨੇ, ਐਂਟੀ ਨਾਰਕੋਟਿਕਸ ਟਾਸਕ ਫੋਰਸ ਨੇ ਪੰਜਾਹ ਕਿਲੋ ਹੈਰੋਇਨ ਜ਼ਬਤ ਕੀਤੀ ਹੈ ਔਰ ਅੰਤਰਰਾਸ਼ਟਰੀ ਬਾਜ਼ਾਰ 'ਚ ਇਸ ਦੀ ਕੀਮਤ ਢਾਈ ਸੌ ਕਰੋੜ ਰੁਪਏ ਹੈ। ਪਾਕਿਸਤਾਨ ਤੋਂ ਇਹ ਨਸ਼ੇ ਦੀ ਖੇਪ ਮੰਗਾਈ ਗਈ ਸੀ। ਤਸਕਰ ਨੂੰ ਵੀ ਫੜਿਆ ਗਿਆ ਖੇਪ ਦੇ ਸਮੇਤ। ਮੁਲਜ਼ਮ ਤੇ ਪਹਿਲਾਂ ਵੀ ਤਸਕਰੀ ਦੇ ਕਈ ਮਾਮਲੇ ਦਰਜ ਨੇ। ਸੋ ਫਿਰੋਜ਼ਪੁਰ ਪੁਲਿਸ ਵੱਲੋਂ ਇਹ ਵੱਡੀ ਰਿਕਵਰੀ ਕੀਤੀ ਗਈ ਹੈ। ਢਾਈ ਸੌ ਕਰੋੜ ਦੀ ਹੈਰੋਇਨ ਫਿਰੋਜ਼ਪੁਰ ਪੁਲਿਸ ਨੇ ਫੜੀ ਹੈ।
ਯੁੱਧ ਨਸ਼ਿਆਂ ਵਿਰੁੱਧ ਅਭਿਆਨ ਦੇ ਵਿੱਚ ਇੱਕ ਵੱਡੀ ਸਫਲਤਾ ਅੱਜ ਪ੍ਰਾਪਤ ਹੋਈ ਹੈ, ਜਦੋਂ ਕਿ ਐਂਟੀ ਨਾਰਕੋਟਿਕਸ ਟਾਸਕ ਫੋਰਸ ਨੇ ਪੰਜਾਹ ਕਿਲੋ ਹੈਰੋਇਨ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਰਿਕਵਰ ਕੀਤੀ ਹੈ। ਸੰਦੀਪ ਸਿੰਘ ਏਲੀਆਸ ਸੀਪਾ, ਜਿਹੜਾ ਕਪੂਰਥਲੇ ਦਾ ਰਹਿਣ ਵਾਲਾ ਹੈਗਾ, ਇਸ ਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ ਤੇ ਇਹ ਜਿਹੜਾ ਪੰਜਾਹ ਕਿਲੋ ਹੈਰੋਇਨ ਦਾ ਕਨਸਾਈਨਮੈਂਟ ਸੀਗਾ, ਇਹ trans border shipment Pakistan based I S I supported smugglers ਨੇ ਇੰਡੀਆ ਦੇ ਵਿੱਚ ਭੇਜਿਆ ਸੀਗਾ। ਸੋ ਇਹ ਵਿਅਕਤੀ ਪਹਿਲੇ ਵੀ ਇਸ ਤੇ ਪੰਜ ਐਨਡੀਪੀਐਸ ਐਕਟ ਦੇ ਕੇਸਿਸ ਦਰਜ ਹੈਗੇ। ਹਾਲ ਦੇ ਵਿੱਚ ਇਹ ਜੇਲ੍ਹ ਤੋਂ ਬੇਲ ਤੇ ਆਇਆ ਸੀਗਾ ਤੇ ਇਸ ਦੇ ਫਾਰਵਰਡ ਤੇ ਬੈਕਵਰਡ ਲਿੰਕੇਜਸ ਐਕਸਪਲੋਰ ਕੀਤੇ ਜਾ ਰਹੇ ਹੈਗੇ। ਹੋਰ ਗ੍ਰਿਫਤਾਰੀਆਂ ਤੇ ਰਿਕਵਰੀਜ਼ ਹੋਣ ਦੀ ਸੰਭਾਵਨਾ ਹੈ। ਪੰਜਾਬ ਪੁਲਿਸ ਪੂਰੀ ਤਰ੍ਹਾਂ ਕਮਿਟਡ ਹੈਗੀ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਲਈ ਤੇ ਯੁੱਧ।
ਤੇ ਅੰਤਰਰਾਸ਼ਟਰੀ ਹਥਿਆਰ ਤਸਕਰੀ ਰੈਕੇਟ ਦਾ ਪਰਦਾਫਾਸ਼ ਹੋਇਆ ਹੈ ਦਿੱਲੀ ਦੀ ਕ੍ਰਾਈਮ ਬ੍ਰਾਂਚ ਨੇ। ਦਿੱਲੀ ਪੁਲਿਸ ਦੀ ਕ੍ਰਾਈਮ ਬ੍ਰਾਂਚ ਨੇ ਵੱਡੀ ਕਾਰਵਾਈ ਕੀਤੀ ਹੈ। ਹਥਿਆਰਾਂ ਦੀ ਖੇਪ ਸਣੇ ਚਾਰ ਤਸਕਰ ਫੜੇ ਨੇ, ਜੋ ਡਰੋਨ ਰਾਹੀਂ ਪਾਕਿਸਤਾਨ ਤੋਂ ਹਥਿਆਰ ਮੰਗਾਉਂਦੇ ਸੀ ਔਰ ਇਹ ਹਥਿਆਰ ਅੱਗੇ ਗੈਂਗਸਟਰਾਂ ਨੂੰ ਸਪਲਾਈ ਕੀਤੇ ਜਾਂਦੇ ਸੀ। ਇਹ ਸਾਰੇ ਪੰਜਾਬ ਤੇ ਯੂਪੀ ਦੇ ਰਹਿਣ ਵਾਲੇ ਨੇ। ਟਰਕੀ ਤੇ ਚਾਈਨਾ ਮੇਡ ਹਥਿਆਰ ਇਹਨਾਂ ਪਾਸੋਂ ਬਰਾਮਦ ਹੋਏ ਨੇ।
वेपन वहाँ से ड्रोन के जरिए अक्रॉस the border drop किए जाते हैं। दो ड्रोन साइमल्टेनियस साथ चलते हैं। पहला ड्रोन है उसमें कैमरे से वो फुटेज कैप्चर करता है और वो कन्वे करता है। लोकेशन सैनिटाइज हो जाती है तो दूसरा ड्रोन उसके साथ में रहता है और वो एक सैनिटाइज लोकेशन पर इस वेपन को, इन वेपन्स को, खेप को ड्रॉप ड्रॉप करता है। वेपन्स जो है वो कार्बन की पॉलीथीन में, कार्बन के कवर में लिपटे हुए होते हैं, जो किसी तरीके की स्क्रूटनी को इवेड कर देता है। ये ड्रोन्स लो फ्लाइंग रहते हैं, जो अदरवाइज भी रडार में कैप्चर नहीं हो पाते हैं, तो उसकी वजह से ये पेनिट्रेशन हो, हो पा रहा है उधर से। इन दस वेपन्स की, आठ वेपन की जो डिलीवरी हुई है वो पंजाब में किसी एक सीक्रेट लोकेशन पर हुई, जहां से ये।
ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਮੌਕੇ ਸੰਗਤਾਂ ਸ੍ਰੀ ਅਨੰਦਪੁਰ ਸਾਹਿਬ ਪਹੁੰਚਣੀਆਂ ਸ਼ੁਰੂ ਹੋ ਚੁੱਕੀਆਂ ਨੇ। ਇਸ ਮੌਕੇ ਵੱਖ-ਵੱਖ ਗੁਰੂ ਘਰਾਂ ਨੂੰ ਰੰਗ ਬਰੰਗੇ ਫੁੱਲਾਂ ਨਾਲ ਸਜਾਇਆ ਗਿਆ। ਪ੍ਰਸ਼ਾਸਨ ਵੱਲੋਂ ਸੰਗਤਾਂ ਦੇ ਲਈ ਪੁਖਤਾ ਪ੍ਰਬੰਧ ਕੀਤੇ ਗਏ।
ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸ਼ਤਾਬਦੀ ਦੇ ਸਮਾਗਮ ਜਿਹੜੇ ਹੈ ਆਰੰਭ ਹੋ ਚੁੱਕੇ ਆ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀਆਂ। ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇਖ ਸਕਦੇ ਹੋ ਤੁਸੀਂ, ਰੰਗ ਬਿਰੰਗੇ ਫੁੱਲਾਂ ਦੇ ਨਾਲ ਤੇ ਰੰਗ ਬਿਰੰਗੇ ਟੈਂਟਾਂ ਦੇ ਨਾਲ ਅ, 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 ਪੂਰੇ ਰੰਗ ਦੇ ਵਿੱਚ ਜਿਹੜੀ ਹੈ ਸ੍ਰੀ ਅਨੰਦਪੁਰ ਸਾਹਿਬ ਦੀ ਨਗਰੀ ਜਿਹੜੀ ਹੈ ਰੰਗ ਦੇ ਅ, ਵੱਖ-ਵੱਖ ਰੰਗਾਂ ਦੇ ਵਿੱਚ ਰੰਗੀ ਗਈ ਹੈ। ਤੁਹਾਨੂੰ ਤਸਵੀਰਾਂ ਦੇਖ ਦੇ- ਅ, ਦੇਖ ਰਹੇ ਹੋ ਜਿਸ ਹਿਸਾ- ਹਿਸਾਬ ਦੇ ਨਾਲ ਤਖਤ ਸ੍ਰੀ ਕੇਸਗੜ੍ਹ ਸਾਹਿਬ ਨੂੰ ਵੱਖ-ਵੱਖ ਫੁੱਲਾਂ ਦੇ ਨਾਲ ਤੇ ਰੰਗ ਬਿਰੰਗੇ ਰੋਸ਼ਨੀਆਂ ਦੇ ਨਾਲ ਜਿਹੜਾ ਸਜਾਇਆ ਗਿਆ ਤੇ ਦੇਸ਼ ਵਿਦੇਸ਼ ਤੋਂ ਆਉਣ ਵਾਲੀ ਸੰਗਤ ਇਹਨਾਂ ਪਾਵਨ ਪਵਿੱਤਰ ਸਥਾਨਾਂ ਤੇ ਆ ਕੇ ਨਤਮਸਤਕ ਹੋ ਰਹੀ ਹੈ। ਬੜੇ ਵੱਡੇ ਪੱਧਰ ਤੇ ਜਿਹੜੇ ਹੈ ਨੌਵੀਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸ਼ਹੀਦੀ ਪੁਰਬ ਨੂੰ ਲੈ ਕੇ ਸਮਾਗਮ ਅ, ਵੱਖ-ਵੱਖ ਧਾਰਮਿਕ ਸਥਾਨਾਂ ਦੇ ਵਿੱਚ, ਜਿਵੇਂ ਕਿ ਅ, ਗੁਰਦੁਆਰਾ ਭਵਾਨਗੜ੍ਹ ਸਾਹਿਬ ਜੋ ਕਿ ਕੀਰਤਪੁਰ ਸਾਹਿਬ ਵਿਖੇ ਅ, ਮੌਜੂਦ ਹੈ ਤੇ ਨਾਲ ਹੀ ਜਿਹੜਾ ਹੈ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਜੋ ਕਿ ਸ੍ਰੀ ਅਨੰਦਪੁਰ ਸਾਹਿਬ ਦੇ ਅ, ਵਿੱਚ ਸਥਿਤ ਹੈ, ਉਸੇ ਜਗ੍ਹਾ ਦੇ ਉੱਪਰ ਜਿਹੜੇ ਹੈ ਐਸਜੀਪੀਸੀ ਵੱਲੋਂ ਵੱਖ-ਵੱਖ ਤਰ੍ਹਾਂ ਦੇ ਜਿਹੜੇ ਧਾਰਮਿਕ ਸਮਾਗਮ ਅ, ਕਰਵਾਏ ਜਾ ਰਹੇ ਹਨ।